ਕੋਈ ਨਹੀਂ
ਕੋਈ ਨਹੀਂ ਫਿਰ ਜੇ ਇੱਕੋ ਲੱਖ ਸੀ ਉਹਨੇ ਕਹਿੰਦਾ ਵੀ ਇੰਨੇ ਦੇ ਫਿਰ ਤੁਸੀਂ ਉਹਨੇ ਵੀ ਨਹੀਂ ਦੇਣੇ।
ਨਾ ਦੇਵਾਂਗੇ।
ਤਾਂ ਇਹ ਕਰਨਾ ਹੀ ਪੈਂਦਾ, ਇਹ ਤਾਂ ਜਾਬਤਾ ਤਾਂ ਕਰਨਾ ਹੀ ਪਊ ਸਾਰਿਆਂ ਨੂੰ।
ਨਹੀਂ ਦੇਵਾਂਗੇ ਨਹੀਂ ਜੀ। ਪਹਿਲਾਂ ਵੀ ਆ ਬੱਕਰੇ ਦਾ ਕਰਕੇ ਤੇ ਉੱਨੀ ਮੁੱਲਾ ਸਾਢੇ ਸਤਾਰਾਂ ਦੇ
ਇਹ ਸਾਢੇ ਬਾਰਾਂ ਲਾ ਕੇ ਚਲਾ ਗਿਆ। ਨਹੀਂ ਮੈਂ ਹੁਣ ਤੇਰੀ ਤੂੰ ਲਾ ਕੇ ਚਲਾ ਗਿਆ, ਮੈਂ ਤੇਰਾਂ ਹਜ਼ਾਰ ਫਿਰ ਵੀ ਕਹਤਾ ਤੁਹਾਡੇ ਪਿੱਛੋਂ ਇਹਨੂੰ ਆਪਦਾ।
ਸਾਢੇ ਬਾਰਾਂ ਲਾਤਾ ਲੈ ਦੱਸ ਫੇਰ
ਦੱਸੋ ਛੱਡੋ ਖੜਾ, ਮੈਨੂੰ ਇਹਨੇ ਆਪ ਦੱਸਿਆ, ਝੂਠ ਨਹੀਂ ਬੋਲਿਆ, ਕਹਿੰਦਾ ਸਾਢੇ ਬਾਰਾਂ ਲਾ ਕੇ ਨਹੀਂ ਮੰਗਾ ਸਾਢੇ ਦਸ।
ਸਾਢੇ ਬਾਰਾਂ ਮੈਂ ਲਾਇਓ ਖੜ ਜਾ ਖਾਨ ਸਾਹਿਬ ਖੜੇ ਆ
ਨਹੀਂ ਫਿਰ ਇਹਨੇ ਇਹਨੇ ਕਿਹੜਾ ਝੂਠ ਬੋਲਿਆ ਵਿਚਾਰੇ ਨੇ,
ਮੈਂ ਤੇਰਾਂ ਹਜ਼ਾਰ ਰੁਪਇਆ ਹੁਣ ਵੀ ਲੈਣਾ ਬਾਈ, ਮੈਂ ਤੇਰਾਂ ਹਜ਼ਾਰ ਦਾ
ਹਾਂ
ਇਹਨੇ ਵੀ ਸਹੀ ਦੱਸਿਆ।
ਇਹ ਆਪਾਂ ਆਪਾਂ ਹੁਣ ਵੀ ਤੇਰਾਂ ਹਜ਼ਾਰ ਦਾ ਲੈਂਦੇ ਆ।
ਦੱਸ ਨਾਲ ਜਾਣਾ ਬੱਕਰਾ ਹੀ ਵੇਚ ਦੂੰ, ਤਿੰਨੇ ਬੱਕਰੀਆਂ ਵੇਚ ਲਗੇ ਨਹੀਂ ਕੋਈ।
ਹਾਂ
ਤੁਸੀਂ ਲਾਓ ਫਿਰ।
ਮੈਨੂੰ ਇੱਕ ਵਾਰੀ ਮਾੜ ਜਾਂ ਰਾਹ ਜਾ ਬਣਾ ਦੇ ਮੈਨੂੰ ਤੁ- ਤੁਰਨਾ ਸੌਖਾ ਹੋ ਜਾਊਗਾ ਬਸ
ਦੇਖ ਬਾਈ, ਕੈਮਰਾ ਚੱਲਦਾ ਹੁਣ, ਇੱਥੇ ਲੁੱਕ ਲਵੇੜਾ ਹੈ ਹੀ ਨਹੀਂ ਕੋਈ। ਬਸ ਕਿਉਂ ਜੀ?
ਰਾਹ ਜਾ ਬਣਾ ਦੇ ਨਾ, ਤੁਰਨਾ ਸੌਖਾ ਹੋ ਜਾਂਦਾ ਹੈ। ਮੰਜ਼ਿਲ ਤੇ ਹੈ ਨਹੀਂ ਹੈਗੇ, ਕਿਸੇ ਨੂੰ ਪੁੱਛ ਲੈ, ਨਹੀਂ ਹੈਗੇ ਇਹਨਾਂ ਦੇ।
ਮੈਂ ਇੰਨੇ ਦੇ ਪਸ਼ੂ ਹੈ ਨਹੀਂ ਹੁਣ। ਨਹੀਂ।
ਬੋਲ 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 ਬੋਲ।
ਸਾਰਾ ਦੀ ਨਿਬੇੜ ਦੋ।
ਤਿੰਨ ਨੇ ਬੱਕਰੀਆਂ ਮੰਮੇ,
ਮੈਂ ਤਾਂ ਸਾਰੇ ਹੀ ਕਿਹਾ, ਮੈਂ ਤਾਂ ਆਪਾਂ ਛੇ ਹਜ਼ਾਰ ਹੀ ਕਿਹਾ।
ਨਹੀਂ ਬੱਕਰੀਆਂ ਤਿੰਨ ਆ, ਬੱਕਰਾ ਉਹ ਲੈਂਦੇ ਹੈਗੇ
ਮੇਵਣੇ ਆ ਚਾਰ ਇਹਨਾਂ ਮਗਰ,
ਚਾਰਟ ਹੈ।
ਅੱਡ ਹੈਗੇ ਲੈਣ ਵਾਲੇ ਚਾਰ ਮੇਮਣੇ।
ਚਾਰ ਮੇਵਣੇ।
ਲੈ ਫੜ ਯਾਰ, ਹੱਥ ਪਹਿਲਾਂ ਖੋਲ ਲੈ ਕੰਜਰ ਦਾ, ਵੇਚਣ ਵਾਲੇ ਪਾਸੇ ਵੀ ਆ ਜਾ। ਬੋਲ ਕਿੰਨੇ ਦੀਆਂ ਦਿੰਦਾ ਹੁਣ, ਇੱਕੋ ਹੀ ਗੱਲ ਕਹਿ ਦੇ
ਪਤਾ ਕੀ, ਜਿੱਥੇ ਮੰਗ ਕੇ ਖੜਾ ਖੜਾ ਰਿਹਾ ਉਹਦਾ ਕੋਈ ਚੱਕਰ ਨਹੀਂ, ਅਸੀਂ ਪਰੇ ਹੋ ਜਾਂਦੇ ਹਾਂ।
ਬਸ। ਉਹ ਤੇਰਾ ਧਾਨਾ ਮੰਗੀ ਜਾ ਵੀਰੇ, ਸੌਦਾ ਨਹੀਂ
ਜੇ ਸੌਦਾ
ਕੀ ਦੱਸਾਂ, ਪਚਵੰਜਾ ਹਜ਼ਾਰ ਦੀ।
ਬਣਨਾ। ਹਾਂ ਹੁਣ ਮੈਂ ਦੱਸਾਂ, ਹੁਣ ਮੈਂ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ ਆ।
ਹੁਣ ਤੂੰ ਤਾਂ ਕੀ ਦੱਸੇਂਗਾ ਹੁਣ?
ਫੜ ਮੈਂ ਹੀ ਦੱਸੂਗਾ ਪੰਤਾਲੀ ਹਜ਼ਾਰ ਦੀਆਂ
ਨਹੀਂ
ਕਿੰਨੇ ਬਈ?
ਤਿੰਨੇ ਹੀ
ਕਿਹੜੀਆਂ ਨੇ?
ਆਹ ਨੇ
ਆ ਖੜੀਆਂ, ਤਿੰਨੇ
ਇਹ ਕਿਹੜੀਆਂ ਨੇ?
ਨਹੀਂ
ਆ ਖੜੀਆਂ, ਇੱਕ ਦੋ ਤਿੰਨ।
ਅੱਛਾ ਨਿੰਮੇ ਨੇ ਮੈਨੇ ਕਹਿਣਾ ਤੇ ਨਿੰਮੇ ਨੇ ਕਹਿ ਦੀ ਛੋਟੀ ਜੀ ਵਿੱਚ।
ਕਿਉਂ ਮੈਂ ਦੱਸੀ ਘੱਟ ਲਾਇਆ ਮੁੱਲ ਹੁਣ?
ਯਾਰ ਪਤਾ ਕੀ ਗੱਲ, ਬੜਾ ਛੋਟਾ ਵਿੱਚ ਹੀ ਹੁੰਦਾ, ਦੜੇ ਦੇ ਹੁੰਦਾ ਵਾ।
ਫਰਕ ਤਾਂ ਕੋਈ ਹੈ ਨਹੀਂ,
ਠੀਕ ਹੈ ਗੱਲ ਮੰਨ ਗੱਲ।
ਆਹੀ ਨੇ ਜੀ, ਆਹੀ ਨੇ, ਉਹ ਤਾਂ ਪੱਟਰਾ
ਨਹੀਂ ਘਾਟਾ ਪੈਂਦਾ
ਹਾਂ ਵਾਧਾ ਕਿਵੇਂ ਹੁੰਦਾ?
ਵਾਧਾ ਤੁਸੀਂ ਵਧਾਓਗੇ ਫਿਰ ਵਾਧਾ ਹੋ ਜੂ।
ਜਾਂ ਹੋਰ ਹਜ਼ਾਰ ਲਾ ਲਾ ਚੱਕ। ਠੀਕ ਉਰੇ ਫੜਾ, ਕੀ ਹੋ ਗਿਆ?
ਮੈਂ ਚੜਾਈ ਜਾਂਦਾ। ਉਹ ਚੱਲ ਆ ਜਾ ਜਾ, ਤੂੰ ਅੱਠ ਹਜ਼ਾਰ ਦੀ ਦਸ ਹਜ਼ਾਰ ਦੀ ਛਾਲ ਮਾਰ ਗਿਆ ਮੇਰੇ ਕਹਿਣ ਤੋਂ।
ਉਰੇ ਫੜਾ। ਉਹ ਨਹੀਂ ਛਾਲ ਮਾਰ ਗਿਆ ਸੌਦੇ ਚ।
ਉਹ ਵੀ ਘਟਾਊਗਾ ਹੁਣ ਉਹਨੂੰ।
ਤੇਰੀ ਦੁਕਾਨਦਾਰੀ ਹੈ, ਦੁਕਾਨ 'ਚ ਸੌਦਾ ਰੱਖੇਗਾ ਤਾਂ ਫੇਰ ਗਾਹਕ ਆਊ ਤੇਰੇ ਕੋਲੇ ਗਾਹਾਂ।
ਉਹ ਚਾਚਾ ਪਤਾ ਫੁੱਕਦਾ ਲੈਣਾ ਚਾਚਾ, ਫੁੱਕਦਾ ਲੈਣਾ। ਮੈਂ ਮੰਨਦਾ ਤੇਰੀ ਗੱਲ ਦਾ, ਪਤਾ ਕੀ ਗੱਲ ਹੈ, ਹਾਂ ਫੁੱਕਦਾ ਲੈਣਾ ਚਾਚਾ।
ਕਿਉਂ ਜੀ?
ਪਤਾ ਕੀ ਗੱਲ, ਆਪਣੇ ਮੇਰੇ ਵੇਚਣੀ ਆ, ਆਪਣੇ ਕਿਤੇ ਘਰੇ ਲੈ ਕੇ ਜਾਣੀ
ਤਾਂ ਦੱਸੂਗਾ ਦੱਸ ਇੱਕੋ ਹੀ ਕਹਦੇ। ਹਾਂ ਮੈਂ ਤੁਹਾਨੂੰ ਪੁੱਛਿਆ ਵੀ ਨਹੀਂ ਹੈ।
ਯਾਰ ਉਹ ਪੰਜਾਹ ਦੀ ਝਾਕ ਕਰਦਾ ਯਾਰ।
ਉਹ ਯਾਰ ਉਹਨੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਤਾਂ ਸਹੁੰ ਪਾ ਕੇ ਖੜ ਜਾਂਦਾ ਹੈ। ਥੋੜ੍ਹੇ ਸੌਦੇ ਬਣਦੇ ਹੁੰਦੇ ਹੈਗੇ।
ਆ ਬੱਕਰੀ ਤੇਰੇ ਸਾਹਮਣੇ। ਹੱਥ ਲਾਈ ਮਾੜਾ, ਥੱਲੇ ਹੱਥ, ਥੱਲੇ ਹੱਥ ਪਾਈ,
ਜੇ ਤੂੰ ਵੇਚਣਾ ਹੈ ਯਾਰ ਆਖਰ
ਦੇਖੋ ਦੇਖੋ ਸਮਾਰ ਕੇ ਖੋਲ ਕੇ ਦੇਖ ਲਓ ਝੋਲੇ ਯਾਰ।
ਥੱਲੇ ਹੱਥ ਪਾਈ ਮਾੜਾ ਜਿਹਾ, ਤੈਨੂੰ ਦੱਸੂ ਦੱਸੂ ਤੈਨੂੰ। ਕਿਉਂ ਜੀ, ਕੀ ਹੈ?
ਉਹਨੇ ਵੇਚਣੇ ਕਰਕੇ ਅੱਗੇ ਇਹਨੂੰ ਕੋਈ ਪੜਨ ਨਹੀਂ ਲਾਉਣੀ ਵੀ ਜਾ ਕੇ ਤੇ ਤੂੰ
ਹੁਣ ਬੰਦ ਕਰੀ ਬਾਈ, ਕਿਹਦਾ ਯਾਰ?
ਆ ਕੱਲ ਵੀਰੇ ਬੰਦ ਕਰ। ਤੂੰ ਪਬਲਿਕ ਸਕੂਲ ਚ ਨਹੀਂ ਲਾਉਣੀਆਂ ਨੇ, ਜਾ ਕੇ ਵੇਚਣੀਆਂ ਦੋ ਰੋਟੀਆਂ ਵਾਸਤੇ, ਅਗਲੇ ਨੂੰ ਵੀ ਰੋਟੀ ਛੱਡ।
ਹੁਣ ਪਾਵ ਇਹ ਇਹਦੇ ਰਾਮਪਰੇ ਹੋ ਸਕੂਲ ਇਹ।
ਉਹ ਉਹ ਹੈ D D A V school, Dangar public school.
ਆਉਣੇ ਕਿੱਥੇ ਪੜਾਉਂਦੇ
ਚੱਲ ਦੱਸ।
ਹੁਣ ਕੀ ਦੱਸੀ ਜਾਵਾਂ
ਯਾਰ
ਉਹ ਯਾਰ ਵੇਚਣ
ਤੈਨੂੰ? ਹੁਣ
ਇਹ ਪੰਜਾਹ ਦੀ ਝਾਕ ਕਰਦਾ, ਤੈਨੂੰ ਮੈਂ ਦੱਸਣਾ ਪੰਜਾਹ
ਵਾਲੇ ਪਾਸੇ ਆ ਜਾ, ਮੈਂ ਤੈਨੂੰ ਮੁੱਲ ਲਾਈ ਬੈਠਾ ਤੂੰ।
ਬਾਈ ਫਿਰ ਆਪਾਂ ਪਤਾ ਕੀ ਹੈ, ਉੱਥੇ ਆਪਾਂ ਨੇ ਵੇਚਣੀਆਂ ਨਹੀਂ।
ਤੈਨੂੰ ਪੰਜ ਹਜ਼ਾਰ
ਮੈਂ ਤੇਰੇ ਕੋਲ
ਬਸ ਗੱਲ ਤਾਂ
ਰੁਪਈਆ ਘਟਾ
ਕੋਈ ਲੁੱਕ ਨਹੀਂ ਹੈਗੀ
ਉਹੀ ਹੈ,
ਪਤਾ ਹੈ ਮੈਨੂੰ ਸਾਰੇ ਦਾ।
ਕਿੰਨੇ ਘਟਾਈ ਜਾਵਾਂ
ਨਿੰਮੇ, ਤੈਨੂੰ ਵੀ ਪਤਾ ਕਿੰਨੇ
ਜਿੱਥੇ ਇਹ ਵੇਚਣ ਨੂੰ ਫਿਰਦਾ ਉੱਥੇ ਇਹ ਮਸਾਂ
ਹੈ?
ਦਾ ਮਾਲ ਆ, ਉੱਥੇ ਆਪਾਂ ਨੇ ਵੇਚਣੀਆਂ ਨੇ ਬਸ ਬਸ ਉੱਥੇ ਆਪਾਂ ਨੇ ਵੇਚਣੀਆਂ ਨੇ, ਰਹਿਣ ਦੇ ਤੂੰ।
ਵੇਚੂਗਾ। ਚੱਕਰ ਆ ਹੈਗਾ, ਆਲਟੇ ਪਲਟੇ ਹੈਗੇ ਦੋ ਰੋਟੀਆਂ ਦੇ।
ਨਹੀਂ ਕੋਈ ਗੱਲ ਕੋਈ ਦਿੱਤਾ ਤਾਂ ਉਹਦੇ ਹੱਥ ਚੋਂ ਦਿੱਤਾ ਲੈ
ਕੀ ਹੋ ਗਿਆ ਪਤਾ ਹੈ?
ਉਹਨੂੰ ਲੱਗਦਾ ਦਿੱਤਾ ਇਹਦਾ।
ਹੋਰ ਲੈ ਗੱਲ ਦੱਸ ਦੇ।
ਤੈਨੂੰ ਇੱਕੋ ਨੂੰ ਮਿਲਾ।
ਤੇ ਇਹਨੂੰ ਰੋਟੀ ਛੱਡ ਦੇ ਵੀਰੇ,
ਉਹ ਯਾਰ ਪੰਜਾਹ ਦੀ ਜਾ ਕਰ
ਤੂੰ
ਰੋਟੀ
ਇਹਨੂੰ ਰੋਟੀ ਛੱਡ
ਨਹੀਂ ਨਹੀਂ ਕੋਈ
ਛੱਡ ਦੇ ਲੈ ਬਸ, ਸਾਰੀ ਗੱਲ ਦੇ।
ਇਹ ਇਹ ਇਹਨੂੰ ਰੋਟੀ ਛੱਡ ਦੇ।
ਪੰਜਾਹ ਨਹੀਂ ਨਿੰਮੇ, ਖੜ ਜਾ ਇੱਕ ਮਿੰਟ।
ਹਾਂ,
ਮੈਨੂੰ ਪੰਜ ਪੰਜ ਸੌ ਛੱਡ ਦੇ, ਪੰਜ ਸੌ ਪੰਜ ਸੌ ਨਗਦੇ ਮਗਰ ਛੱਡ ਦੇ।
ਐਂ ਕਰ, ਤੂੰ ਚੁਰੰਜਾ ਹਜ਼ਾਰ ਦੀਆਂ ਲੈ ਜਾ।
ਲੈ ਮੈਂ ਹੋਰ ਨਹੀਂ ਬਹੁਤਾ ਨਹੀਂ ਕਹਿੰਦਾ, ਹਜ਼ਾਰ ਨਹੀਂ ਕਹਿੰਦਾ, ਪੰਜ ਪੰਜ ਸੌ ਨਗਦੇ ਮਗਰ ਛੱਡ ਦੇ ਮੈਨੂੰ।
ਕਾਹ ਨੂੰ ਐਵੇਂ
ਆ
ਕਿਉਂ ਜੀ?
ਕਸਾਈਆਂ ਕਰੀ ਹਾਂ, ਚੁਰੰਜਾ ਹਜ਼ਾਰ ਦੀਆਂ ਲੈ ਜਾ, ਜਾ ਬਾਗਲ
ਤਿੰਨ ਤਿੰਨ ਸੌ ਰੁਪਿਆ ਹੋਰ ਘਟ ਗਿਆ ਜੀ, ਹਜ਼ਾਰ ਚੁਰੰਜਾ ਹਜ਼ਾਰ ਦੀ। ਚਲੋ
ਇਹ ਤਿੰਨ ਸੌ ਵਾਲਾ ਇਹ ਕੈਮਰੇ 'ਚ ਪਹਿਲੀ ਵਾਰੀ ਉਹ ਤਿੰਨ ਸੌ ਰੁਪਇਆ ਹੋਰ ਘਟ ਗਿਆ।
ਜਿੱਥੇ ਮੈਂ ਤੁਹਾਨੂੰ ਕਹਿ ਵੀ ਝਾਕ ਉੱਥੇ ਕਰਦਾ ਯਾਰ।
ਹੁਣ ਮੈਂ ਲੈ ਦਿਆਂ ਕਿ ਨਾ
ਮੈਂ ਤਾਂ ਲੈ ਲੈ ਲੋ।
ਚਾਚਾ
ਤਿੰਨ ਸੌ ਤੇਤੀ
ਹਾਂ
ਆਪਣੇ ਚੱਲਣੀ ਤੂੰ ਵਾਧੂ
ਰੁਪਏ। ਹੈਂ, ਉਹ
ਬਣਾ ਬੂਟੇ
ਆਪਣੇ ਨਹੀਂ ਚੱਲਣੀ ਉਹ ਨਹੀਂ।
ਤੂੰ ਛੱਡਿਆ ਕਰ, ਐਵੇਂ ਮਰੀ
ਓਏ
ਹਾਂ ਜੀ।
ਜਾਂਦਾ ਰਹਿਣਾ।
ਮਾਂ ਆਪਣੇ ਪਤਾ ਕੀ ਗੱਲ ਤੈਨੂੰ ਮੈਂ ਦੇਖ ਤਰਤਾਲੀ ਚੁਤਾਲੀ ਗਿਆ, ਤੂੰ ਤਾਂ ਛਿਆਲੀ ਦੀ ਛਾਲ ਮਾਰੀ ਬੈਠਾ ਹੁਣ।
ਉਹ ਮੈਂ ਤਾਂ ਹੋਰ ਵੀ ਕਹੂੰਗਾ ਫਿਰ, ਤੂੰ ਕਰ ਦੇਂਗਾ ਮੇਰਾ।
ਨਹੀਂ ਚਾਚਾ, ਫਿਰ ਆਪਣੇ ਨੀ ਚੱਲਣੀ ਹੈਗੀ, ਆਪਣੇ ਆਪਣੇ ਵਿੱਚ।
ਜਾਂ ਕੰਨ ਘੱਟ ਯਾਰ ਪੰਜਾਹ ਤੋਂ, ਕੰਨ ਘੱਟ ਪੰਜਾਹ ਦੀਆਂ।
ਰੱਖ ਲੈ ਬਾਈ, ਵੇਚਦੀ ਉਹ ਵਧੀਆ ਰੁੱਤ ਹੈਗੀ ਹੈ, ਵੇਚਦੇ।
ਉਹ ਯਾਰ ਫੜਾ ਦੇ ਮਿੰਟ ਕੁ ਪਿੱਛੇ ਕਰ ਲੈਂਦਾ। ਨਾ ਨਾ ਉਹ ਵੀਰੇ ਕਾਲੇ ਜਾਇਜ਼ ਰੁਪਿਆ ਕੀ ਜਾਂਦਾ ਤੁਹਾਨੂੰ?
ਨਾ ਬਈ, ਬਾਲਾ ਕਰਦਾ ਮੈਂ ਚੁਰੰਜਾ ਦੀਆਂ।
ਨਾ ਚੋ ਨਾ ਚੋ ਕਿਸੇ ਨੇ ਕੁਛ ਨਹੀਂ ਘਟਾ। ਚੁਰੰਜਾ ਦੇ ਲੈ ਕੇ ਵਿਚਾਰਾ ਕਿੱਥੇ ਵੇਚੂਗਾ?
ਚਲੋ ਵੇਚ ਲਾਂਗੇ, ਵੇਚ ਲਾਂਦੇ ਬਾਈ, ਵੇਚ ਲਾਂ, ਵੇਚ ਲਾਂਦੇ, ਵੇਚ ਵੇਚ ਲੈਂਦੇ, ਫਲ ਉਹੀ ਤਾਂ ਵੇਚ ਲੈਂਦੇ, ਵੇਚ ਲਾਂਦੇ, ਕੋਈ ਗੱਲ ਨਹੀਂ।
ਇਹ ਕਿੰਨੇ ਦੀਆਂ ਵੇਚੂ? ਨਹੀਂ ਨਹੀਂ, ਇਹ ਇਹ ਕਿੰਨੇ ਦੀਆਂ ਵੇਚੂਗਾ? ਚੱਲ ਐ ਮਾੜਾ ਜਿਹਾ ਸੋਚ, ਦਿਮਾਗ ਤੋਂ ਲੈ ਲੈ ਕੰਮ ਜਰੇ ਵੇਚਣੀ ਆ, ਤੈਨੂੰ ਦੱਸਿਆ ਦੋ ਦੋ ਰੋਟੀਆਂ ਬਣਾਉਣੀਆਂ
ਵੇਚ ਲਾਂਦੇ।
ਤਿੰਨ ਨੇ ਬਈ, ਤਿੰਨ ਬੱਕਰੀਆਂ, ਚਾਰ ਬੱਚੇ ਨੇ।
ਦੋ ਰੋਟੀਆਂ ਤੈਨੂੰ ਛੱਡ ਦੇ, ਦੋ ਇਹਨੂੰ ਬਸ।
ਦੋ ਰੋਟੀਆਂ ਪੱਤੇ ਰਹਿ ਗਈਆਂ ਬਸ।
ਇੱਕ ਰੋਟੀ ਨੂੰ ਅੱਧੀ ਅੱਧੀ ਕਰਕੇ ਖਾ ਲਈਦਾ ਹੁੰਦਾ, ਕੱਲਾ ਆਪ
ਚਾਚਾ ਰਹਿਣ ਦੇ,
ਨਾ
ਦਾ ਨਹੀਂ ਢਿੱਡ।
ਚਾਚਾ ਰਹਿਣ ਦੇ, ਵੇਚ ਲਾਂਦੇ, ਕੋਈ ਗੱਲ ਨੀ।
ਕਰਤੀ ਉਤਰੀ ਕੀ ਹੁੰਦਾ।
ਆਪਣੀ ਤਾਂ ਪਰਚੀ ਤੋਂ ਬਾਅਦ ਸੋਲਾਂ ਦੇ ਪਰਚਾ ਹੋ ਗਈਆਂ, ਪਰਚੀ ਕਰਾ ਕੇ ਇਹ ਦੇਖਣੀ ਸਾਰਾ ਕੁਝ ਹੈ, ਕਿਰਾਏ ਵੀ ਬਣੇ ਗੱਡੀ, ਸਾਰਾ ਕੁਝ ਦੇਖਣਾ, ਅਗਲੀ ਮੰਡੀ ਲੈ ਕੇ ਜਾਣੀ ਉਹਦੇ ਵੀ ਦੇਖਣਾ, ਸਾਰਾ ਕੁਝ ਦੇਖਣਾ।
ਉਹ ਮੈਂ ਦੇ ਦੂੰਗਾ ਕਿਰਾਇਆ।
ਤੇ ਪਤਾ ਕੀ ਗੱਲ ਹੈ, ਅਠਾਰਾਂ ਸਤਾਰਾਂ ਨੂੰ ਜਾ ਕੇ ਵੜ ਜਾਣਗੀਆਂ, ਕਿਤੇ ਕੋਲ ਲੈ ਲਓ, ਵੀਹ ਨੂੰ ਲੈ ਲਓ, ਕੋਈ ਇਹੀ ਲੈ ਲਾ ਮੇਰੇ ਤੋਂ
ਉਹੀ ਤਾਂ ਗੱਲ ਹੈ, ਤੇਰੀ ਗੱਲ ਤਾਂ ਜਾਇਜ਼ ਹੈ।
ਫੇਰ।
ਹਾਂ ਕਾਲੇ, ਦੱਸਦਾ ਕੁਛ
तो शुरू भी नहीं करता ना, इधर देता ये ना उधर
ਉਹ ਕਾਲੇ,
ਚੁਰੰਜਾ
तो ना ये देता।
ਮਤਲਬ ਜਿਹੜੀ ਤੇਰੇ ਦਿਮਾਗ 'ਚ ਆ ਉਹੀ ਸੋਚੀ ਜਾਂਦਾ ਜਿਹੜੀ ਅਸੀਂ।
ਉਹੀ ਆ ਫਿਰ, ਅਸੀਂ ਪਾਲੀਆਂ ਨੇ ਸਾਰਾ ਕੁਝ ਹੋਇਆ
ਮੈਂ ਤੈਨੂੰ ਮੈਂ ਤੈਨੂੰ ਚੋਰੀ ਦਾ ਤਾਂ ਕਿਹਾ ਨਹੀਂ ਵੀ ਚੋਰੀ ਕਰਕੇ ਲਿਆਇਆ।
ਬਸ ਫਿਰ
ਮੈਂ ਕਹਿੰਦਾ ਵੀ ਇਹਨੂੰ ਰੋਟੀ ਵੀ ਛੱਡ ਦੇ,
ਰੋਟੀ ਬਣੂ, ਸਭ ਕੁਝ ਬਣੂਗਾ।
ਕਿਵੇਂ ਬਣ ਜੂਗੀ? ਇੰਨੇ ਦੀਆਂ ਲੈ ਕੇ ਕਿਵੇਂ ਕਿੰਨੇ ਦੀਆਂ ਵੇਚੂਗਾ? ਚੱਲ ਤੇਰੇ ਮਗਰ ਲਾ, ਤੂੰ ਦੱਸ ਦੇ।
ਉਹ ਇੱਕ ਦੇ ਮਗਰੇ ਬਾਈ ਦੋ ਬੱਚੇ ਨੇ, ਇੱਕ ਦੇ ਮਗਰੇ ਦੋਵਾਂ ਦੇ ਮਾਰੇ ਕੀ ਕਹੇ ਮੈਂ ਵੀ ਦੇਖਣਾ।
ਇਹ ਕੀ ਕੀ ਹੈ? ਐ
ਬੱਚੇ ਵੀ ਤਕੜੇ ਬਈ, ਦੇਖ ਲੈ ਯਾਰ।
ਓ ਯਾਰ ਮੈਂ ਸਾ- ਸਾਰਾ ਕੁਝ ਸਾਰਾ ਸਾਹਮਣੇ ਹੀ
ਫੇਰ
ਤਕੜੇ ਤਾਂ ਮੁੱਲ ਦਾ ਖਲੀ ਨੂੰ ਢਾ ਲੈਣਗੇ, ਉਹ ਤਾਂ ਹੁਣੇ ਹੀ।
ਹੈ, ਦੋ ਦੇ ਮਗਰ ਇੱਕ ਹੀ ਗਿਆ ਯਾਰ।
ਚਾਰ ਨੇ
ਵਧੀਆ ਵੀਰੇ ਵਧੀਆ।
ਉਹ ਜੇ ਵੀਹ ਵੀਹ ਪੱਚੀ ਪੱਚੀ ਦਿਨਾਂ ਦੇ ਬੱਚੇ ਆ ਯਾਰ ਸਾਰੇ। ਇੱਧਰ ਆ ਜਾ,
ਵੀਹ ਪੱਚੀ ਦਿਨਾਂ ਦੇ ਚਾਰ
ਹਾਂ
अकबाल ओए वो आई दे दे, वो नहीं देता
ਚਾਰ
ਪਰ
कुछ तो दे।
ਚੱਲ ਆ ਜਾ ਬਸ।
ਉਹ ਪ੍ਰਭਾਵ
ਉਹ ਨਹੀਂ ਦੇਣਾ, ਆ ਦੇ ਦੇ।
ਇਹ ਲੈ,
ਬੋਲੇ ਕਿੰਨੇ ਦੇ ਦੇਣੇ ਹੋਰ?
ਮੈਂ ਤੈਨੂੰ ਦੱਸਿਆ ਹੋਇਆ ਬੋਲੀ।
ਇਹ ਤਾਂ ਸੌ ਪਾਈ ਬੈਠਾ ਪਤੰਦਰਾ ਯਾਰ, ਐ ਥੋੜੇ ਸੌਦੇ ਬਣਦੇ ਆ।
ਤੂੰ ਐ ਕਰ ਲੈ, ਸੌ ਨਹੀਂ ਪਾਉਣਾ, ਤੂੰ ਸੋਲਾਂ ਹਜ਼ਾਰ ਫੜਾ ਦੇ, ਠੀਕ ਹੈ?
ਆ ਲੈ ਫੜ, ਫੜ ਲੈ। ਤੈਨੂੰ ਸਾਢੇ ਬਾਰਾਂ ਲਾ ਕੇ ਗਿਆ ਸੀ ਨਾ, ਇਹਨੇ ਤੇਰਾਂ ਲਾਤਾ, ਸਾਢੇ ਤੇਰਾਂ ਨੂੰ ਚੱਕ।
ਤੇਰਾਂ ਲਾਇਆ ਬਾਈ ਇੰਨਾ।
ਫਿਰ ਤੂੰ ਆਏ ਨਾ ਕਹੀ ਵੀ ਤੇਰਾਂ ਲਾਇਆ ਸੀ ਉਹਨੇ।
ਬੱਕਰਾ ਰੱਜਿਆ ਹੋਇਆ ਤਾਂ ਕਰਕੇ ਤੁਹਾਨੂੰ ਦਿਖੀ ਜਾਂਦਾ ਹੈ, ਹੋਰ ਕੀ ਹੈ, ਦੁੱਗਾ ਬੱਚਾ ਹੋਇਆ, ਦੰਗਾ ਤਾਂ ਨਹੀਂ ਹੈ ਵਾਸਤਾ ਨਹੀਂ
ਹਾਂ, ਇੰਨਾ ਵਜਨ ਨਹੀਂ ਹੈ ਜੇ ਤੂੰ ਸਮਝੇ ਕਿਤੇ ਕੋਈ ਕੱਦ ਨਹੀਂ ਹੈ। ਇਹਨੇ ਤੇ ਅਸੀਂ ਸਾਢੇ ਬਾਰਾਂ ਲਾਇਆ ਸੀ, ਜਿਹਨੇ ਤੇਰਾਂ ਲਾਤਾ, ਆਪਾਂ ਸਾਢੇ ਤੇਰਾਂ। ਆਪਾਂ ਇਹ ਨਹੀਂ ਕਹਿੰਦੇ ਵੀ ਚੱਲ ਸਾਨੂੰ ਤੇਰਾਂ ਲਵੇ।
ਨਹੀਂ ਕੋਈ ਗੱਲ ਨਹੀਂ, ਸੌਦਾ ਮੇਰਾ ਹੀ ਚੱਲਦਾ, ਕੋਈ ਗੱਲ ਨਹੀਂ, ਮੈਨੂੰ ਸਾਢੇ ਤੇਰਾਂ ਨਹੀਂ ਦਿੰਦਾ, ਕੋਈ ਗੱਲ ਨੀ, ਮੈਂ ਇਹ ਨਹੀਂ
ਇਹ ਉਹ
नहीं, सौदा मेरा है।
ਲੈਣਗੇ ਮੈਂ ਲੈ ਲੂੰ।
ਇਹਨਾਂ ਇਹ ਬੱਕਰਾ ਇਹਨਾਂ ਦਾ ਜੀ।
ਸੌਦਾ ਹੁਣ ਤੂੰ ਤੁਹਾਡੇ ਤੋਂ ਪਹਿਲਾਂ ਮੇਰਾ ਚੱਲਦਾ, ਤੁਸੀਂ ਚਲੇ ਗਏ।
वो तो नहीं, आपका चल रहा, कोई बात नहीं। जो मैं इसको नहीं नहीं,
तो आप ले जाना, कोई बात नहीं,
ਉਹ ਤਾਂ ਕੋਈ ਨਹੀਂ,
कोई दिक्कत नहीं,
आप आप ले
ਲੈ
ਉਹ ਤਾਂ
जाना,
वो
ਲਓ ਕੋਈ ਲੈ ਲਓ
ਉਹ ਤਾਂ
तो मैंने
ਯਾਰ।
आप ले जाना।
इसने इसको इशारा दिया ना।
ਆਪਣੀ ਸਹਿਮਤੀ ਹੈ, ਆਪਣੀ
हाँ बस
ਸਹਿਮਤੀ ਹੋ ਗਈ ਅੱਲਾ।
ਸਹਿਮਤੀ ਹੈ।
ये ले जाएंगे, कोई
ਬੱਕਰਾ ਇਹ ਬੱਕਰਾ
हाँ,
बात नहीं भाई, ਇਹਨਾਂ ਦੇ ਪੈਸੇ ਨੇ, ਇਹ ਲਓ
ਇਹਦਾ
कोई
ਇਹ
ਬਸ ਸਹਿਮਤੀ ਹੋ ਗਈ
दिक्कत
ਜਿਹੜਾ ਮਰਜ਼ੀ ਲੈ ਜਾਓ, ਸੋਲਾਂ ਹਜ਼ਾਰ ਦੀ।
ਅੱਲਾ ਦੇ ਨਾਲ ਦੁਬਾਰਾ। ਹਾਂ
ਸਰ, ਰਜਿਸਟਰੀ ਕਰਾ ਕੇ ਆਇਆ ਜੀ ਉਹਦੇ ਬਰਨਾਲੇ।
ਆ ਫੜ ਬੱਚਾ, ਤੈਨੂੰ ਲੈਣ ਦੇਣਾ ਉਹ ਦੇ ਦੀ ਨਾ ਸੀ।
ਇਹਦਾ ਹਲ ਮੰਨਦਾ ਯਾਰ।
ਹੋਰ
ਆ ਲੈ, ਸਾਢੇ ਤੇਰਾਂ ਕਿਹਾ ਸੀ, ਚੌਦਾਂ ਹਜ਼ਾਰ ਦਾ ਚਾਹੇ ਉਹ ਲੈ ਜਾ ਚਾਹੇ ਮੈਂ ਲੈ ਜਾ, ਇਹਨਾਂ ਦੀ ਮਰਜ਼ੀ ਹੈ, ਤੇ ਉਹ ਲੈ
ਚੱਕ ਜਾ,
ਦੇ ਦੇ ਹੁਣ ਤਾਂ ਸਹੀ ਆ ਓਏ।
ਠੀਕ ਹੈ।
ਚੱਕ।
ਚਲੋ ਜੀ
ਦੇ ਦੇ ਚੱਲ ਇੱਕ ਤਾਂ
ਨਹੀਂ
ਫੜੋ, ਫੜੋ ਜੀ, ਫੜੋ।
ਹੋਇਆ।
ਨਹੀਂ,
ਖੋਲੋ ਬਾਈ ਖੋਲੋ।
नहीं नहीं।
ਵਧਾਈਆਂ ਤੁਹਾਨੂੰ।
ਦਿਓ ਪੈਸੇ।
ਨਹੀਂ ਨਹੀਂ ਕੋਈ ਚੱਕਰ ਨਹੀਂ ਭਾਈ, ਹਮੇਂ ਕੋਈ ਬਾਤ ਨਹੀਂ, ਕੋਈ
ਕੋਈ ਨਹੀਂ, ਕੋਈ ਨਹੀਂ।
ਹਾਂ ਲੈ ਲਿਆ।
ਬਾਤ
ਮੰਨ ਲਾ ਕਰ
ਇਹਦਾ ਵੀ ਨਿਬੇੜ ਯਾਰ ਖਾਣ ਯਾਰ।
ਆਏ ਨਹੀਂ ਕਹਿੰਦੇ ਹੁਣ ਐ ਤਾਂ ਨਹੀਂ ਹੋਇਆ ਸਾਡੇ ਦਿਲ 'ਚ ਨਹੀਂ ਫਰਕ ਆਇਆ ਵੀ ਇਹਨੇ ਲੈ ਤਾਂ ਬਾਈ ਇਹਨੂੰ ਹਜ਼ਾਰ ਪੰਜ
ਨਾ ਨਾ ਨਾ
हाँ, कोई चक्कर नहीं भाई, खुश हो गए।
ਸੌ ਬਣ ਜੂਗਾ। ਅਸੀਂ ਨਹੀਂ ਇਹ ਚੀਜ਼ ਸੋਚਦੇ ਹੁੰਦੇ
ਤਿੰਨ ਘੱਟ ਇਹਦੇ ਦੇ
ਬਈ ਆ ਵੀ ਨਿਬੇੜ ਦੋ
ਬਾਈ। ਪਤਾ ਕੀ ਹੈ,
ਕਹਿ ਤਾਂ ਤਿੰਨ ਘੱਟ ਕਹਿ
ਨਾ, ਇਹ
ਮੈਂ ਹੁਣ ਇਹਦਾ
ਤਾ ਜੀ।
ਨਹੀਂ ਹੋਰ ਇਹਦਾ ਮੁੱਲ ਇਹ ਨਹੀਂ।
ਉਹ ਨਹੀਂ ਕੱਚਾ ਪਾਗਲਾ ਵਾ, ਨਹੀਂ ਕੱਚਾ, ਨਹੀਂ ਕੱਚਾ,
ਮੈਂ ਕਹਿੰਦਾ ਲਿਆ ਕਰ ਲੋ।
ਬਾਈ ਉਦੋਂ ਨਹੀਂ ਬੱਚੇ ਸੋਲਾਂ ਸਤਾਰਾਂ ਚ ਵੜ ਗਈਆਂ ਇਹ, ਪਰਚੀ ਕਰਾ ਕੇ ਆਏ
ਮੰਨ ਗੱਲ ਹਾਂ ਨਾ
ਹੁਣ ਤੂੰ ਤਾਂ ਮੈਨੂੰ ਹੀ
ਦੇਖਣਾ
ਮਹਿੰਗੀਆਂ ਪੈਂਦੇ ਨੇ
ਉਹ ਯਾਰ ਹੋਰ ਮੈਂ ਕਿਵੇਂ ਹੋ
ਪੁੱਛੀ ਜਾਂਦਾ
ਮੈਨੂੰ ਕਿੱਥੇ ਬਾਈ, ਛੋਟੀਆਂ ਬੱਕਰੀਆਂ ਨੇ।
ਕਿੱਥੇ ਲੈ ਵੀ ਦੱਸਿਓ ਸੰਗਤ, ਜਾਂ ਬੱਕਰੀਆਂ ਇਹਦੀਆਂ ਆਈਆਂ ਸਾਰਿਆਂ ਨੂੰ ਪਤਾ
ਛੇ ਹਜ਼ਾਰ ਰੁਪਇਆ ਘੱਟ ਕਰ।
ਨਾ ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਇਹਨਾਂ ਨੂੰ ਪੁੱਛ, ਇਹਨਾਂ ਨੂੰ ਪੁੱਛ, ਮੈਂ ਨਹੀਂ ਬੋਲਦਾ।
ਨਹੀਂ ਵੀ ਇਹਦੀ। ਪਹਿਲਾਂ ਸੁਣ ਤਾਂ ਲੈ, ਪਹਿਲਾਂ ਸੁਣ ਲੈ ਮੈਂ ਕਹਿਣਾ ਕੀ ਆ।
ਹਾਂ ਬਸ।
ਬੱਕਰੀਆਂ ਇਸੇ ਦੀਆਂ, ਫਿਰ ਮੈਂ ਬਾਈ ਨੂੰ ਪੁੱਛਾਂ ਕਿ ਕਿੰਨੇ ਦੀਆਂ ਵੇਚੇਗਾ?
ਹਾਂ
ਨਹੀਂ ਉਹਨੂੰ ਪੁੱਛਾਂ,
ਨਹੀਂ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਮੈਨੂੰ ਹੀ ਘੱਟ ਘੱਟ ਕਹੀ ਜਾਂਦਾ, ਮੈਨੂੰ ਹੀ ਘੱਟ ਘੱਟ।
ਕੋਈ ਗੁਆਂਢੀ ਦੱਸ ਦੇ ਕਿਹੜਾ ਤੇਰਾ, ਉਹਨੂੰ ਕਹਿ ਦਿਆਂ।
ਗੁਆਂਢੀ ਆ ਤੇਰੇ ਗੁਆਂਢੀ ਆ ਦੋਨੇ ਹੈਗੇ ਮੇਰੇ।
वो नहीं गुआंढी कोई नहीं।
ਉਹਦੇ ਤਾਂ ਇਹ ਬਿਨਾਂ ਪੁੱਛੋਂ ਹੀ ਪਾਈ ਜਾਂਦਾ।
ਦੇ ਦੇ ਬੱਕਰੀ, ਦੇ ਦੇ ਬੱਕਰੀ, ਜਾਇਜ਼ ਰੁਪਏ ਲਾ ਦੇ ਤੈਨੂੰ, ਆਖਰ ਕੀ ਲੈਣਾ
ਉਹ ਦੇ ਦੇ ਭਾਈ।
ਨਾ ਨਾ, ਇਹ ਤਾਂ ਘੱਟ।
ਪਾ ਕਿੰਨੇ ਦੀਆਂ ਪਾਉਂਗਾ? ਪਰ ਬੱਕਰੀਆਂ ਵੀ ਨਾ ਦੱਸ, ਚਾਰੇ ਇਕੱਠੀਆਂ ਦਿਖਾ ਦਿਆਂਗੇ,
बकरा तो ले लो, वो भी दे दे यार।
ਇਹ ਤਾਂ ਤਰਵੰਜਾ ਤੋਂ ਘੱਟ ਨਹੀਂ।
ਚਾਰੇ। ਹਾਂ
ਇਹ ਨਹੀਂ।
ओए
ਫੜ ਫੜ, ਮੈਂ ਲੈਣਾ ਯਾਰ, ਮੈਂ ਲੈਣਾ ਆਪਦੇ ਵਾਸਤੇ ਲੈ ਲੂੰਗਾ ਮੈਂ, ਤੂੰ ਨਾ ਲਈ।
ਨਹੀਂ ਮੈਂ ਨਹੀਂ ਲੈਣੀ ਚਾਚਾ, ਮੈਂ ਨਹੀਂ ਲੈਣੀ ਇਹਦੇ ਵਿੱਚ, ਮੈਂ ਨਹੀਂ ਲੈਣੀਆਂ।
ਲੈ ਫੜ, ਲੈ ਫੜ,
ਪੜਦਾ
ਕਰ ਸੱਜਾ ਹੱਥ ਮੋੜ।
ਆ ਵੀਰੇ ਬੰਦ ਕਰ ਫੋਨ।
ਹਾਂ
ਹਾਂ, ਇੱਕ ਦੋ ਤਿੰਨ ਹੋਊ ਮੱਥੇ ਨਾਲ ਲਾ ਲੈ।
कोई नहीं कोई नहीं, आ जा आगे आ जा माड़ा।
ਹੁਣ ਮੁਨਸਬੀ ਕਰੂੰਗਾ ਬੋਲੀ ਨਾ ਤੇ ਮੰਨ ਜੀ, ਦੋ ਘੱਟ ਹੈਗੀਆਂ।
ਨਾ
ਚੱਕ ਬਸ
ਚੱਲ ਬਸ ਹੋ
ਚੱਕ ਬਸ, ਚੱਲ ਬਸ, ਚੱਕ ਚੱਕ।
ਠੀਕ ਆ ਕੇ ਉਹ ਠੀਕ ਆ ਹੁਣ ਤਾਂ
ਮੈਂ ਕਿਹਾ ਨਹੀਂ, ਮੈਂ ਕਿਹਾ ਨਾ ਨਾ, ਨਹੀਂ
ਬਾਲਾ ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ, ਤੇਰੇ ਫਾਇਦੇ ਚ ਹੈ।
ਲਿਆ ਕੇ ਤੇਰੇ ਦਾ ਪੁੱਛ ਚੁੱਕਣ ਲੱਗ।
ਰਹਿਣ ਦੇ ਕੋਈ ਰਹਿਣ ਦੇ। ਨਹੀਂ ਨਹੀਂ ਬਾਈ ਯਾਰ, ਪਤਾ ਕੀ ਬਚ
ਜਿੱਦ ਨਹੀਂ ਚੰਗੀ ਹੁੰਦੀ।
ਨਹੀਂ ਨਹੀਂ,
ਚੰਨਣ ਆ ਗਾ,
ਬਣੇ ਹੀ ਨਾ ਪੰਜਾਹ ਹਜ਼ਾਰ ਦੇ ਸੌਦੇ ਚੋਂ, ਸਾਲਾ
ਮੈਂ ਕਿਹਾ ਨਹੀਂ,
ਉਹ ਚੰਨਣ ਆ ਗਾ ਨਾ, ਜੋ ਕੁਛ ਨਹੀਂ ਖੱਟਿਆ ਕਿਸੇ ਨੇ, ਜੇ ਵੇਚਣਾ ਹੋਵੇ ਸੌਦਾ, ਮੰਨ ਗੱਲ ਨੂੰ।
ਪੰਜਾਹ ਹਜ਼ਾਰ ਦੇ ਸੌਦੇ ਕੁਛ ਵੀ ਨਾ ਬਣਿਆ, ਫਿਰ ਕੀ ਫਾਇਦਾ? ਆਹ ਤਿੰਨ ਬੱਚੇ ਨੇ, ਛੇ ਸੌ ਰੁਪਏ, ਤਿੰਨ ਸੌ ਰੁਪਏ ਪਰਚੀ ਹੋ ਗਈ, ਗੱਡੀ ਦਾ
ਪੁੱਗਦੀ ਨਹੀਂ ਹਜੇ ਨਹੀਂ।
ਕਿੰਨੇ ਦੀਆਂ ਪੁੱਗਦੀਆਂ? ਕੋਈ ਦੱਸ ਵੀ ਦੇ ਫਿਰ,
ਕਿਰਾਇਆ ਸਾਰਾ ਕੁਝ ਦੇਖਣਾ ਯਾਰ।
ਉਹ ਨਹੀਂ ਹਾਂ
ਦੱਸ ਵੀ ਦੇ ਫਿਰ, ਕਿਵੇਂ ਪੁੱਗਦੀਆਂ ਦੱਸ।
ਸੋਲਾਂ ਤੋਂ ਉੱਪਰ ਹੋ ਗਈਆਂ ਯਾਰ, ਕਰ ਪਰਚੀ ਨਹੀਂ ਪੈਣੀ, ਕਿਰਾਇਆ ਨਹੀਂ ਪੈਣਾ, ਅਗਲੀ ਮੰਡੀ ਦੇਖਣੀ ਹੈ।
ਯਾਰ ਤੂੰ ਤਾਂ ਨਾ ਨਹੀਂ ਤੂੰ ਤਾਂ ਨਾ
ਚੱਕ,
ਕੋਈ ਗੱਲ ਨਹੀਂ
ਬੜਾ ਧੱਕਾ ਕਰ,
ਤਰਵੰਜਾ ਦੀ ਲੈ ਜਾ।
ਬਾਈ, ਕੋਈ
ਮੈਂ ਧੱਕਾ ਨਹੀਂ ਕਰਦਾ।
और पता क्या है, खर्चे भी तो कहते हैं बहुत
ਨੋਟ ਦੀ ਦੇਖੀ ਨਾ ਆਹ ਤਿੰਨ ਹਜ਼ਾਰ ਚਾਰ
ਖਰਚੇ ਤਾਂ ਹੁਣ ਸਾਨੂੰ ਵੀ ਪੈ ਗਏ ਜੀ।
है, देखे आगे भी
ਆਹ ਖੜੀ
ਨਹੀਂ ਨਹੀਂ ਹੋਣਾ, ਮੈਂ ਨਹੀਂ ਆਉਣਾ
ਗੱਲ ਤਾਂ ਸੁਣ ਲਾ,
गलती तो तेरी तो है,
ਮੈਂ ਚਾਚਾ।
ਮਹਿੰਗੀਆਂ ਪੈਂਦੇ ਨੇ
तू आगे थोड़ा जाऊंगा।
ਸੁਣ ਤਾਂ ਲੈ ਪਹਿਲਾਂ,
ਖਾਣ।
ਨਾ ਮੈਂ ਨਹੀਂ ਆਉਣਾ। ਮੈਂ ਉਹ ਦੇਖੋ ਵੀਡੀਓ ਵਾਲੇ ਪੁੱਛ ਯਾਰ,
ਨਾ ਲਈ ਤੂੰ
ਮਹਿੰਗੇ ਮਹਿੰਗੇ ਮਹਿੰਗੀਆਂ।
ਮਹਿੰਗੀਆਂ ਹੋ ਗਈਆਂ, ਮੈंने ਵੇਚਣੀਆਂ ਨੇ।
ਤੇ ਮੈਂ ਯਾਰ ਕਮਾਲ ਆ, ਹੁਣ ਮੈਂ ਕਿਹੜਾ ਐਂ ਕਿ ਜਿੰਨੇ ਜਿੰਨੇ ਇਹ ਕਹਿੰਦਾ ਉਨੇ ਗਿਣਤੇ
ਤੁਸੀਂ ਤਾਂ ਵੇਚਦੇ ਹੋ, ਤੁਸੀਂ ਬਕਵਾਉਣੇ ਹੋ, ਵੀਡੀਓ ਵਾਲੇ ਰੋਜ਼ ਵੀਡੀਓ ਬਣਾਉਂਦੇ ਨੇ ਇੱਥੇ, ਤੁਹਾਡੇ ਕੱਲਿਆਂ ਨਹੀਂ ਸਾਰੇ ਬਣਾਉਂਦੇ, ਉਹ ਵੀ ਆਪ ਕਹਿੰਦੇ ਨੇ ਮਹਿੰਗੀਆਂ ਹੋ ਗਈਆਂ।
ਪਤਾ ਹੈ ਸਾਰਿਆਂ ਦੀ ਬਣਾਉਂਦੇ ਆ। ਠੀਕ ਹੈ ਵੀਰੇ, ਹੁਣ ਤਾਂ ਪਾਸੇ ਵਾਲੇ ਬੰਦਿਆਂ ਨੇ ਵੀ ਕਹਿਤਾ ਵੀ ਮਹਿੰਗੀਆਂ ਹੁੰਦੀਆਂ
ਨਹੀਂ।
ਉਹ
ਤੂੰ ਆਪ
ਉਹ ਫਿਰ ਹਜ਼ਾਰ ਦੋ ਹਜ਼ਾਰ ਨਗਦ ਨੌ ਨਗਦ ਤੇਰਾ
ਕਿੰਨੇ ਕਿੰਨੇ
ਦੋ ਘੱਟ ਕਹਿਤਾ ਜੀ ਬਸ, ਹੋਰ ਕੁਛ ਨਹੀਂ,
ਆਧਾਰ।
ਉਹ ਮੇਰੀ ਗੱਲ
ਤਰਵੰਜਾ।
ਲਿਖਾਈ ਆਪੋ ਆਪਣੀ ਹੈ।
ਬੱਚਾ ਇੱਕ ਕਹਿਣਾ ਦੋ ਮਗਰ ਦਾ।
ਨਹੀਂ ਤਾਂ ਲਗਾ ਪੜਾ ਕੋਈ
ਸਾਰੇ ਤੇ- ਤੇਰੇ ਦੋਖੀ ਨਹੀਂ ਹੈ, ਅੱਗੇ ਵੇਚਣੀ ਹੈ ਨਾ।
ਬਾਈ ਪਤਾ ਗਿਆ, ਮੇਰੀ ਬਾਤ ਸੁਣ, ਮੇਰੀ ਬਾਤ
ਆਹ ਤਿੰਨ ਨੇ ਬਾਈ, ਚਾਰ ਬਾਈ।
ਤਾਂ ਹੀ ਹੋ ਗਿਆ ਜੀ, ਸੋਲਾਂ ਤੇ ਸੋਲਾਂ ਦੇ ਪਰਤੇ ਦੀਆਂ ਹੋ ਗਈਆਂ।
मेरी गल, हाँ पता क्या है, अगर तुम इससे किसी को भी निचोड़ के ले हो, इससे ज्यादा कोई पैसे लगा दो बंदा हट गया, हाँ निचोड़ है अब
ਘੱਟ ਲਾਊਗਾ ਮੇਰੇ ਨਾਲ, ਇਹ ਵੀ ਤੈਨੂੰ ਮੈਂ ਦੱਸਦਾ। ਲੈ ਫੜ ਲੈ, ਲੈ ਫੜ
ਨਵੇੜੋ ਨਵੇੜੋ।
ਫੜ ਲੈ।
ਫੜ ਮੈਂ ਲੈ ਰੁਪਈਏ ਇਹਦੇ ਵੀ ਲੈ, ਉਹਨਾਂ ਦੇ ਵੀ ਲੈ।
ਨਾਲ ਦਾ ਭੱਜਦਾ ਬਾਈ, ਮੇਰੇ ਨਾਲ ਦਾ, ਨਾਲ ਦਾ
ਕਰਿਆ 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 ਜਿਹਦੇ ਨਾਲ ਮਰਜ਼ੀ ਕਰਕੇ ਆ
ਨਾਲ ਦਾ
ਇਹ ਕਹਿੰਦਾ ਮੇਰੇ ਨਾਲ ਦਾ
ਗੱਲ।
ਸਿੱਦੀਕ ਤੂੰ ਵੀ ਲਾ ਜ਼ੋਰ
ਭੱਜਦਾ।
ਨਹੀਂ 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 ਨਾ
ਨਾਲ। ਬਾਈ ਆਪਣੇ ਚੈਨਲ ਵਾਲੇ।
ਵੀਰੇ ਤੇ ਉਹ ਵੀ ਰਹਿ ਆ ਚੱਕ।
ਕੀ ਕਰਦੇ ਨੇ ਪਤਾ ਨਹੀਂ ਕੀ ਗੱਲ ਹੈ, ਮੇਰੇ ਪੈਸੇ ਫੜ ਫੜ ਫੜਾਈ ਜਾਂਦੇ ਨੇ ਉਹਨੂੰ।
ਉਹ ਫਿਰ ਹੇਰੀ ਸੌਦਾ
ਯਾਰ ਕਮਾਲ ਹੈ, ਤੂੰ ਖਾਨ ਸਾਹਿਬ ਹੈ, ਗ੍ਰਾਹਕ ਹੈ, ਗਾਹਕ ਰੱਬ ਦਾ ਰੂਪ ਹੈ।
ਆਹ ਦੇਖ ਲੈ ਲੈ।
ਦਿਓ ਪੈਸੇ, ਦਿਓ ਪੈਸੇ।
ਪੈਸੇ ਨੇ ਉਹ ਵੀ।
ਨਾ ਯਾਰ।
ਬਣਾ ਪੈਸੇ।
ਨਾ ਇੰਨੇ ਨਹੀਂ।
ਉਹ ਠੀਕ ਆ ਬਾਈ, ਕਾਹਨੂੰ ਇੰਨੇ ਇੰਨੇ ਕਰੀ ਜਾਂਦਾ?
ਅੱਛਾ ਰਹਿਣ ਦੇ, ਮਾਰ ਮਾਰ ਕੇ ਨਹੀਂ ਖਾਧੀ।
ਤੈਨੂੰ ਮੈਂ ਦੱਸਾਂ, ਇਹਨੂੰ ਇੰਨੇ ਦਾ ਨਾ ਤੈਨੂੰ ਜਾਇਜ਼ ਰੁਪਏ ਲੱਗੇ, ਪਰ ਦੇ ਨੀਤ ਨਾਲ ਕੋਈ ਅੱਗੇ ਇਹਨੂੰ ਦੋ ਰੋਟੀਆਂ ਮਿਲ ਜਾਣ।
ਦੋ ਪੈਸੇ
ਨੀਤ ਰੱਖ ਕੇ ਨਾ ਦੇ।
ਖੁਸ਼ ਹੋ ਕੇ ਦੇ ਬਸ।
ਤੂੰ ਇੱਕੋ ਹੀ ਗੱਲ ਨਿਬੇੜ ਦੇ, ਤੂੰ ਇਹਨੂੰ ਪੰਜਾਹ ਹਜ਼ਾਰ ਦੀ।
ਉਹ ਨਹੀਂ ਵੀਰੇ, ਨਹੀਂ ਭਰਾਵਾ, ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਵੀਰੇ, ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਹੈ।
ਬਹੁਤ ਅੱਛਾ ਪੈ
ਹੁਣ ਤਾਂ ਇੱਕ ਦਿਨ ਮੈਂ ਤੈਨੂੰ ਦੱਸਾਂ, ਹੁਣ ਤਾਂ ਤੂੰ ਪੰਜ ਸੱਤ ਸੌ ਰੁਪਇਆ ਨਾਗ ਮਗਰ ਰੱਖੀ ਜਾਂਦਾ, ਇਹ ਕੰਮ ਸੌਦਾ ਖਾਮ ਖਾ ਕੱਚਾ ਨਾ ਇਹ।
ਓਏ ਅੜਤਾਲੀ ਹਜ਼ਾਰ ਵੱਧ ਹੁੰਦਾ, ਤਿੰਨ ਹਜ਼ਾਰ ਨਹੀਂ ਵੱਧ ਹੁੰਦਾ ਜਿਹੜਾ ਇਕਵੰਜਾ ਤੇ ਅੱਠ ਦਾ। ਤੂੰ ਇੱਕ ਧਿਆਨ ਰੱਖੀ ਕਦੇ ਵੀ ਜ਼ਿੰਦਗੀ 'ਚ ਸਾਨੇ ਦੇਖਾਂ ਪੰਜਾਹ ਲਾ ਕੇ ਇਹ ਨਹੀਂ ਹੈਗਾ ਵੀ ਜਾਨ ਸਾਰੇ ਫੜਾ ਇਹ ਨਹੀਂ ਪਤਾ ਵੀ ਹਫਤਾ ਫਿਰਨ ਸਾਡੇ ਕੋਲੇ।
ਦੋ ਤਿੰਨ ਹਜ਼ਾਰ ਪਿੱਛੇ ਅੱਧਾ ਲੱਖ ਹਾਂ। ਫਿਰ ਨਾ
ਹਫਤਾ ਫਿਰਨ
ਦੇ ਦੇ ਬਾਈ,
ਲੈ ਵੀ ਆਖੇ ਲਾ।
ਖਰਚੇ ਪੈਣਗੇ।
ਮੰਨੀ ਦੀ ਹੁੰਦੀ ਆ ਕਿਸੇ ਦੀ।
ਰਹਿਣ ਦੇ।
ਲੈ ਚਾਚਾ ਬਸ।
ਖੜ ਖੜ।
ਮੈਂ ਨਹੀਂ ਮੈਂ ਨਹੀਂ ਕੁਝ ਨਹੀਂ।
ਕੁਛ ਨਹੀਂ ਪਾਉਂਦਾ। ਪਹਿਲਾਂ ਰੁਕ ਜਾ।
ਮੈਂ ਕੁਝ ਨਹੀਂ ਮੈਂ ਲੈਣਾ।
ਜਮਾ ਨਾ ਲਈ। ਜਮਾ ਨਾ ਲਈ।
ਮੈंने ਹਾਂ ਮੈंने।
ਚੱਕੋ ਫੜ, ਸੌ ਪਾ ਕੇ ਸੌਦੇ ਬਣਦੇ ਹੁੰਦੇ, ਲਿਖਾਈ ਤੇਰੀ ਆ, ਚੱਕ ਦੇ ਪੈਸੇ।
ਲਿਖਾਈ ਉਹ ਕਰਾ
ਲਿਖਾਈ ਹੋ ਗਈ ਹੁਣ।
ਉਹ ਲਿਖਾਈ ਕਰਾ ਦੂ ਇਹ।
ਲਿਖਿਆ ਹੀ ਆਪੋ ਆਪਦੀ ਕਰਾ।
ਇਹਨੂੰ ਸੁਣ, ਉਣੰਜਾ ਚ ਪਾਈਆਂ।
ਕੋਈ ਨਾ ਕਰਾ।
ਉਹ ਉਣੰਜਾ ਚ ਪਾਈਆਂ ਇਹ।
ਸੌ ਵੀ ਰੱਖ ਲੈ, ਚਾਹ ਪੀ
ਬਾਬਾ ਅੜਤਾਲੀ ਦੀਆਂ ਦੇ ਆਪੋ ਆਪਣੀਆਂ ਲਿਖਾਈ ਆ ਫੜ।
ਲਿਆ ਬਾਈ।
ਉਹ ਦੰਦਾ ਆ ਖੜ ਜਾ।
ਦਿੰਦਾ ਨਹੀਂ ਯਾਰ।
ਉਹ ਦੰਦਾ ਮੈਂ ਕਿਹਾ ਖੜ ਜਾ, ਮੈਂ ਬੱਕਰੇ ਦੇ ਪੈਸੇ ਗਿਣਦਾ ਉਹ ਦੰਦਾ।
ਉਹ ਨਹੀਂ ਦਿੰਦਾ। ਚਲੋ।
ਉਹ ਤੈਂ ਕੀ ਲੈਣਾ, ਤੈਨੂੰ ਕਹਿੰਦਾ ਖੜ ਜਾ।
ਆਹ ਫਿਰ ਹੁਣ ਤਾਂ ਪੁੱਛੀ ਤਾਂ ਜਾਂਦਾ, ਹੁਣ ਹੋਰ ਕੀ ਕਹੀਏ?
ਆ ਬੱਕਰੇ ਦੇ ਗਿਣਦੇ ਪੈਸੇ।
ਪੰਜ, ਸੱਤ, ਅੱਠ, ਦਸ, ਗਿਆਰਾਂ, ਬਾਰਾਂ, ਤੇਰਾਂ, ਪੰਜ ਸੌ ਹੋਰ ਦਿਓ ਜੀ।
ਉਹ ਲਿਆ ਲਿਆ ਕੇ ਤੁਰਿਆ।
ਉਹ ਨਾ ਭਰਾਵਾ।
ਆ ਜਾ ਯਾਰ।
ਭੱਜਦਾ ਉਹ।
ਨਹੀਂ ਭਾਈ।
ਬੋਲ, ਉਹਦੇ ਵੀ ਲੈਣਾ ਪੈਸੇ, ਵਧੀਆ ਰਹੇਗਾ ਤੇਰੇ ਫਾਇਦੇ ਚ, ਤੂੰ ਕੋਈ ਦੋਖੀ ਨਹੀਂ ਹੈ। ਹਾਂ, ਬੜਾ ਵਧੀਆ ਹੈ। ਤਿੰਨ ਇਕੱਠੀਆਂ ਜਾਈ ਜਾਂਦੀਆਂ ਹਾਂ।
ਚਲੋ ਹੁਣ ਤਾਂ ਜਾਂਦੇ ਨੇ ਉਹ।
ਦੇ ਦੇ ਬਾਈ, ਉਹ ਮਾਰ ਲੈਣੇ ਹਾਕ।
ਖਾਣ ਤੂੰ ਸਭ ਸਕਦਾ ਨਾ, ਜਾਂਦੇ ਨੇ।
ਦੇ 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 ਦੇ, ਵਧੀਆ ਰਹੇਗਾ।
ਤਿੰਨ ਹਜ਼ਾਰ ਦਾ ਹਜ਼ਾਰ ਪਿੱਛੇ ਰੱਖੀ ਜਾਂਦੇ।
मेरी बात सुन, मेरी बात सुन। हमें पैसे का पाँच सौ का लालच होता, मैं कहता बकरा मैं लूंगा भाई, आपको फिर दूंगा। ये हम नहीं सोचते।
ਨਹੀਂ ਤੇ ਬੰਦੇ ਆਦਿ
हम कभी नहीं सोचते। हम तेरे को पता है, अगर चलदियां ने तो तेरा दिल मानना खुश हो गए।
ਖੁਸ਼ ਹੋ ਕੇ ਨਹੀਂ।
ਨਹੀਂ ਮੰਨਦਾ, ਦੇਖ ਵੀਰੇ, ਤੂੰ ਵੇਚ ਲੈ।
ਤੇਰੇ ਵੀ ਰੁਪਏ ਚੰਗੇ ਥਾਂ ਲੱਗਣੇ ਇਹਨਾਂ ਨੂੰ।
ਫਿਰ ਦੁਪਹਿਰ ਨੂੰ ਕਹੇ, ਅਸੀਂ ਦੁਪਹਿਰ ਨੂੰ ਇਹ ਰੇਟ ਨਹੀਂ ਪੈਸੇ ਲਾਉਣੇ, ਸਾਫ ਦੀ ਗੱਲ ਹੈ ਤੇ ਕੋਈ ਹੋਣੇਗਾ। ਹੁਣ ਸਾਡਾ ਰੇਟ ਆ, ਅੱਗੇ ਨੂੰ ਕੱਲ ਨੂੰ ਕਹੇ ਤੂੰ ਮੈਂ ਮੈਂ ਪੰਜਾਹ ਦੇ ਦੋ ਜਾਂ ਅੜਤਾਲੀ।
ਉਹ ਕਾਲੇ, ਇੱਕ ਤੈਨੂੰ ਹੋਰ ਦੱਸ ਦਿੰਦਾ, ਇਹ ਵਪਾਰ ਲੈਣ ਦੇ ਵਿੱਚ ਨਾ ਮੌਕਾ ਹੁੰਦਾ ਹੈ।
ਬਾਅਦ
ਇਸ ਵਾਲੇ ਤਾਂ ਅਗਲੇ ਦੀ ਮਰਜ਼ੀ।
ਠੀਕ ਹੈ।
ਤੇਰੇ ਫਾਇਦੇ ਚ ਕੋਈ ਤੇਰੇ ਦੁੱਖ ਹੀ ਨਹੀਂ ਆ।
ਇਕਵੰਜਾ ਦੀਆਂ ਕਰਾ।
ਦਸ ਹਜ਼ਾਰ।
ਇਹ ਤਾਂ ਹੈ ਜਿਵੇਂ ਪਤੰਦਰ। ਪਿੰਡ ਕਿਹੜਾ ਤੇਰਾ?
ਇਹਦੇ ਚ ਰਹੇਗਾ।
ਜੋਗਾ। ਤਹਿਸੀਲ ਕਿਹੜੀ ਲੱਗਦੀ ਹੈ? ਮਾਨਸਾ ਗਿਆ ਸੀ ਪਹਿਲਾਂ ਤੜਕੇ।
ਮਾਨਸਾ ਵਾਲੇ।
ਮਾਨਸਾ ਦੇ ਰੋਜ਼।
ਮੈਂ ਕੀ ਹੱਥ ਕਚਹਿਰੀਆਂ ਚ ਰਜਿਸਟਰੀ ਕਰਾ ਕੇ ਆਇਆ, ਉਵੇਂ ਵੀ ਇਕਵੰਜਾ ਦੀਆਂ ਹੀ ਦੇਣੀਆਂ। ਆਏ ਥੋੜ੍ਹਾ ਸੌਦੇ ਬਣਦੇ ਹੁੰਦੇ ਆ ਯਾਰ, ਬੱਚਿਆਂ ਵਾਲੀ ਗੱਲ ਕਰੀ ਜਾਂਦਾ। ਫੜ ਫੜ ਆ ਜਾ।
ਨਾ ਨਾ।
ਲੈ ਮਲਾ ਹੈ ਕੀ ਕੱਟੇਗਾ ਨਾ ਉੱਤੋਂ ਲਿਖਾਈ ਉਹਦੀ ਕਹਦੀ, ਉਹ ਲਿਖਾਈ ਉਧਰੋਂ ਕਹਿਦਾ ਹੁਣ।
ਲਿਖਾਈ ਦਾ ਤਾਂ ਕੋਈ ਨਹੀਂ ਸੀ ਆਪਣੀ ਆਪੇ।
ਹੁਣ ਸਰੋਂ ਪੁਲਿਸ ਬਾਕੀ ਆ ਗਈ, ਹੁਣ ਹੋ ਸਕਦਾ ਉਹ।
ਓਏ ਅੜਤਾਲੀ ਦੇ ਵਿੱਚ ਲਿਖਾਈ ਉਹਨਾਂ ਦੀ ਕਰਤੀ ਪਾਗਲਾ, ਜਿਹੜਾ ਤੇਰਾ ਤਿੰਨ ਸੌ ਲੱਗਣਾ ਸੀ ਉਹ ਉਹ- ਉਹਨਾਂ ਦਾ ਲੱਗੂਗਾ।
ਹੁਣ ਤੇਰਾ ਕੁਛ ਨਹੀਂ ਲੱਗਦਾ।
ਕਿਉਂ ਸੌਦਾ ਹੋਇਆ ਹਵਾਇਆ ਸਿਰ ਦੁਖਣ ਲਾ ਤੜਕਾ ਸੌਦਾ ਤੂੰ ਸਿਰੇ ਨਹੀਂ ਚੜਾਉਂਦਾ, ਉਹ ਵੀ ਮਾੜੇ ਜਿਹੇ ਪਿੱਛੇ।
ਤੈਨੂੰ ਰੁਪਈਏ ਪੂਰੇ ਮਿਲ ਜਾਣਗੇ ਨਾ, ਉੱਥੇ ਤਾਂ ਜਾਣੀ।
ਤੂੰ ਵੀ ਕਰੀ ਜਾਂਦਾ ਬੱਚਿਆਂ ਵਾਲੀ ਗੱਲ।
ਦੋ ਰਾਦੇ ਨੇ, ਇੱਕ ਤਰ੍ਹਾਂ ਦਾ ਵੀਹ।
ਬਸ ਉਹੀ ਗੱਲ ਆ।
ਨਹੀਂ ਨਹੀਂ, ਦੋ
ਠੀਕ ਆ ਬਈ, ਚੱਲ।
ਚਲਾ ਵੇਚ ਲਾ ਗੱਲ ਹੈ।
ਦੇ ਪੈਸੇ ਕੋਈ ਨਹੀਂ।
ਮੈਂ ਨਹੀਂ ਲੈਣੀ ਯਾਰ, ਮੈਂ ਨਹੀਂ ਲੈਣੀ ਹੈਗਾ ਦਲਾਲੀ ਦਲੂਲੀ ਫਿਰ ਮੈਂ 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 ਮਹਿੰਗੀਆਂ ਮਹਿੰਗੀਆਂ ਬਾਈ, ਮੈਂ ਨਹੀਂ ਲੈਣੀ।
ਜਾ ਰਹਿਣ ਦੇ।
ਬਸ ਠੀਕ ਆ।
ਮੈਨੂੰ ਮਹਿੰਗੀਆਂ ਪੈ ਜਾਂਦੀਆਂ ਬਾਈ।